ਜੈ ਭਾਰਤ। ਪਿੰਡ ਕਮਾਲੇ ਵਾਲੇ ਤੋਂ ਆਏ ਹਾਂ। ਮੇਰਾ ਨਾਮ ਬਿਮਲਾ। 25 ਤਰੀਕ ਦੀ ਅਸੀਂ ਡਿਮਾਂਡ ਜਮ੍ਹਾਂ ਕਰਾਈ ਹੋਈ ਹੈ ਤੇ ਅੱਜ ਵੀ ਅਸੀਂ ਇੱਥੇ ਦਫ਼ਤਰ ਦੇ ਵਿੱਚ ਆਏ ਹਾਂ। ਅੱਗੇ ਪ੍ਰਧਾਨ ਨੇ ਸਾਡੀ ਡਿਮਾਂਡ ਜਮ੍ਹਾਂ ਕਰਵਾਈ ਹੈ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਇਹ ਸਾਡੇ ਬਿਮਲਾ ਰਾਣੀ ਪਿੰਡ ਕਮਾਲੇ ਵਾਲੇ ਤੋਂ ਆਏ ਆ। ਇਹਨਾਂ ਦੇ ਨਾਲ ਸਾਡੀ ਇੱਕ ਕੁੜੀ ਹੋਰ ਕੰਮ ਕਰਦੀ ਸੀਗੀ, ਲੇਕਿਨ ਦਫ਼ਤਰ ਵੱਲੋਂ, ਸਿਆਸੀ ਲੋਕਾਂ ਵੱਲੋਂ ਇਹਨਾਂ ਨੂੰ ਆਪਸ ਵਿੱਚ ਨਿਖੇੜਿਆ ਗਿਆ। ਉਹਦਾ ਦਿਮਾਗ ਘੁਮਾ ਕੇ ਉਹਨਾਂ ਨੇ ਆਪਦੇ ਮਗਰ ਲਾ ਲਿਆ, ਲੇਕਿਨ ਇਹਨਾਂ ਨੂੰ ਅਸੀਂ ਇੱਧਰ ਕਮਾਲੇ ਵਾਲੇ ਦੀ ਬੈਲਟ ਦੇ ਜਿੰਨੇ ਵੀ ਪਿੰਡ ਹੈਗੇ ਆ, 10, 11, 12, ਸਾਰਿਆਂ ਤੇ ਸਰਕਲ ਪ੍ਰਧਾਨ ਬਣਾਇਆ। ਲੇਕਿਨ ਠੀਕ ਆ, ਜਿੰਨਾ ਕੁ ਬੋਲ ਸਕਦੇ ਆ ਬੋਲੇ ਆ। ਮੈਂ ਬੇਨਤੀ ਕਰੂੰਗਾ ਕਿ ਅੱਗੇ ਤੋਂ ਹੋਰ ਵਿਸਤਾਰ ਰੂਪ ਵਿੱਚ ਜਦੋਂ ਆਣਾ ਤੇ ਤੁਸੀਂ ਸਿੱਖ ਕੇ ਆਣਾ ਹੈ। ਤੁਸੀਂ ਸਿੱਖ ਕੇ ਆਣਾ ਕਿ ਅਸੀਂ ਆਪਦੀ ਗੱਲ ਜਿਹੜੀ ਹੈਗੀ ਆ ਆਪ ਕੈਮਰੇ ਦੇ ਅੱਗੇ ਜਾ ਕੇ ਬੋਲਣੀ ਆ। ਤੇ ਮੈਂ ਹੁਣ ਬੇਨਤੀ ਕਰੂੰਗਾ, ਸਾਡੇ ਵਿੱਚੋਂ ਸਰਦਾਰ ਪਿੱਪਲ ਸਿੰਘ ਜੀ ਆਏ ਹੋਏ ਆ, ਉਹਨਾਂ ਦੇ ਨਾਲ ਨੰਬਰਦਾਰ ਜੀ ਆਏ ਹੋਏ ਆ, ਉਹ ਵੀ ਆਪਣੇ ਬਿਆਨ ਦੱਸਣਗੇ। ਤੂੰ ਨੇੜੇ ਆ ਜਾ, ਕੈਮਰਾ ਇੰਨੀ ਦੂਰ ਨਹੀਂ ਖਿੱਚਦਾ ਆਵਾਜ਼। ਐ ਖਿੱਚੀ। ਹਾਂਜੀ ਨੰਬਰਦਾਰ ਸਾਹਿਬ, ਕਰੋ ਗੱਲ ਕੋਈ।
ਜੈ ਭਾਰਤ, ਜੈ ਭੀਮ। ਅਸੀਂ ਪਿੰਡ ਟਾਹਲੀ ਤੋਂ ਨੰਬਰਦਾਰ ਹਾਂ। ਕੰਮ ਲੱਭਦੇ ਹਾਂ, ਕੰਮ ਲਾਰੇ ਲੱਗ ਛੱਡਦੇ ਨੇ, ਕਈ ਲੋਕ ਰੋਕ ਦਿੰਦੇ ਨੇ। ਉਹ ਰੋਕਿਆ ਕਰਕੇ ਤੇ ਸਾਨੂੰ ਗੇੜੇ ਮਾਰਨੇ ਪੈਂਦੇ ਨੇ। ਕਈ ਵਾਰ ਰੋਟੀ ਵੀ ਨਹੀਂ ਘਰੋਂ ਖਾ ਕੇ ਆਉਂਦੇ ਤੇ ਇੱਥੇ ਆਣ ਕੇ ਭੁੱਖੇ ਹੀ ਰਹਿ ਜਾਂਦੇ ਹਾਂ। ਸਾਰੀ ਦਿਹਾੜੀ ਭੁੱਖੇ ਬਹਿ ਕੇ ਚੱਲ ਜਾਂਦੇ ਹਾਂ। ਅਫਸਰ ਸਾਡੀਆਂ ਗੱਲਾਂ ਨਹੀਂ ਸੁਣਦੇ, ਕਹਿੰਦੇ ਉਹਨੇ ਰੋਕ ਦਿੱਤਾ, ਉਹਨੇ ਰੋਕ ਦਿੱਤਾ। ਜੈ ਭਾਰਤ, ਜੈ ਭੀਮ।
ਇਹ ਸੀ ਸਾਡੇ ਸਰਦਾਰ, ਕੀ ਨਾਮ? ਸਰਦਾਰ ਵਰਿਆਮ ਦਾਸ ਨੰਬਰਦਾਰ ਪਿੰਡ ਟਾਰੀ ਤੋਂ ਪਿੱਪਲ ਸਿੰਘ ਦੇ ਨਾਲ ਆਏ ਆ। ਦੇਖੋ, ਸਾਂਝਾ ਬੰਦਾ ਸਾਂਝੀ ਗੱਲ ਕਰਦਾ ਹੈ ਕਿ ਦਫ਼ਤਰ 'ਚ ਜਦੋਂ ਅਸੀਂ ਆਣੇ ਆ, ਲਗਾਤਾਰ ਬਾਰ-ਬਾਰ ਭੁੱਖੇ ਤਿਹਾਏ ਗੇੜਾ ਮਾਰਦੇ ਆ, ਗਰਮੀ ਵਿੱਚ ਟਾਈਮ ਕੱਢ ਕੇ ਆਉਣੇ ਆ ਤੇ ਭਾੜਾ ਕਿਰਾਇਆ ਲਾਉਣੇ ਆ। ਇੱਥੋਂ ਦੇ ਜਿਹੜੇ ਸਿਆਸੀ ਲੋਕ ਆ, ਦਫ਼ਤਰਾਂ ਤੇ ਪ੍ਰੈਸ਼ਰ ਬਣਾ ਕੇ ਬੈਠੇ ਆ ਤੇ ਉਹ ਕਹਿੰਦੇ ਹੈਗੇ ਆ ਕਿ ਕੰਮ ਨਹੀਂ ਕੱਢਣਾ। ਅੱਜ ਰੂਬਰੂ ਹੁੰਦਿਆਂ ਤਾਂ ਸਾਨੂੰ ਦਫ਼ਤਰ ਦੇ ਵਿੱਚ ਕਹਿਣਾ ਪਿਆ ਕੰਮ ਚਲਾਉਣ ਲਈ। ਅੱਜ ਉਮੀਦ ਆ ਕਿ ਕੰਮ ਕੁਛ ਸਾਡੇ ਅੱਜ ਨਿਕਲਣਗੇ। ਇਸ ਦੇ ਸਬੰਧ 'ਚ ਇੱਕ ਲੇਬਰ ਨੇ ਪੀਰ ਬਲਾਵਰ ਦੇ ਕੋਲੇ ਫਾਜ਼ਿਲਕਾ ਰੋਡ ਤੇ ਚੱਕਾ ਜਾਮ ਵੀ ਕੀਤਾ ਹੋਇਆ ਹਰ ਜਗ੍ਹਾ ਤੇ। ਚੰਗੀ ਗੱਲ ਆ, ਲੇਬਰਾਂ ਦੀ ਹਿੰਮਤ ਵਧੀ। ਕਿਤੇ ਇਕੱਲਾ ਬੱਗਾ ਸਿੰਘ ਹੀ ਧਰਨੇ ਲਾਉਂਦਾ ਸੀ, ਅੱਜ ਹਰ ਇੱਕ ਬੰਦਾ ਆਪਣੇ ਹੱਕਾਂ ਲਈ ਇਕੱਠੇ ਹੋ ਕੇ ਆਪਣੇ ਧਰਨੇ ਦੀ, ਆਪਣੀ ਮੰਗ ਦੀ ਗੱਲ ਕਰਦੇ ਆ। ਭੈਣ ਜੀ, ਕੀ ਨਾਮ ਆ?
ਪਰਮਜੀਤ ਕੌਰ, ਨੇੜੇ ਆਓ। ਪਰਮਜੀਤ ਕੌਰ ਪਿੰਡ ਵਾਘੇ ਵਾਲੇ ਤੋਂ, ਇਹਨਾਂ ਨੂੰ ਵੀ ਬੇਨਤੀ ਆ ਕਿ ਆਪਣੇ ਨਾਲ ਕੀ ਤੁਹਾਡੇ ਨਾਲ ਰਵੱਈਆ ਕਰਦਾ ਹੈ ਪ੍ਰਸ਼ਾਸਨ, ਕੰਮ ਦਿੰਦਾ ਜਾਂ ਨਹੀਂ ਦਿੰਦਾ, ਉਹਦੇ ਬਾਰੇ ਜਾਣਕਾਰੀ ਕਰਨੀ।
ਜੈ ਭੀਮ, ਜੈ ਭਾਰਤ। ਸਰ, ਮੈਂ ਵਾਘੇ ਵਾਲੇ ਦੀ ਪਰਮਜੀਤ ਕੌਰ ਹਾਂ। ਮੈਨੂੰ 2 ਸਾਲ ਦੀ ਹੋ ਗਈ ਹੈ। ਮੈਂ ਸਿਰਫ ਦੋ ਡਿਮਾਂਡ ਮੇਰੀ ਕੱਢੀ ਹੈ, ਉਸ ਤੋਂ ਬਾਅਦ ਮੈਂ ਡਿਮਾਂਡ ਨਹੀਂ ਮੇਰੀ। ਅਮਿਤ ਗਾਂਧੀ ਕੋਲ ਡਿਮਾਂਡ ਸੀ, ਬੜੇ ਗੇੜੇ ਮਾਰ ਚੁੱਕੀ ਹਾਂ ਮੈਂ, ਮੇਰੀ ਕੋਈ ਡਿਮਾਂਡ ਪੂਰੀ ਨਹੀਂ ਹੋਈ।
ਪਿੰਡ ਵਾਘੇ ਵਾਲੇ ਤੋਂ ਸਧਾਰਨ ਬੀਬੀ ਆ ਪਰਮਜੀਤ ਕੌਰ। ਔਰ ਦੇਖੋ, 2005 ਤੋਂ ਲੈ ਕੇ 2025 ਤੋਂ ਜਿਹੜਾ ਹੈਗਾ 20 ਸਾਲ ਹੋ ਜਾਣਾ, 5 ਮਹੀਨੇ ਘੱਟ ਨੇ 20 ਸਾਲ ਪੂਰੇ ਹੋਣ ਦੇ ਵਿੱਚ। ਸਿਰਫ ਲਗਾਤਾਰ ਇੰਨੇ ਚਿਰ ਤੋਂ ਗੇੜੇ ਮਾਰਦਿਆਂ ਮਾਰਦਿਆਂ ਤੇ ਅੱਜ ਦੋ ਤਿੰਨ ਵਾਰੀ ਮਸਟੋਲ ਦੀ ਮਿਹਨਤ ਰੱਖੀ ਆ ਤੇ ਗੇੜੇ ਮਾਰਦਿਆਂ ਇਸ ਪ੍ਰਸ਼ਾਸਨ ਨੇ ਸਾਡੇ ਲੋਕਤੰਤਰ ਦਾ ਧੱਜੀਆਂ ਉਡਾਈਆਂ ਹੋਈਆਂ। ਜਿਹੜੀ ਪਾਲਿਸੀ ਆ ਸਰਕਾਰ ਨੇ ਦਿੱਤੀ ਹੋਈ ਮਨਰੇਗਾ ਮਜ਼ਦੂਰਾਂ ਦੇ ਹੱਕ ਵਿੱਚ, ਉਹਦੀ ਤੋੜ-ਫੋੜ ਕਰ ਰਹੇ ਆ। ਅਸੀਂ ਬੇਨਤੀ ਕਰਦੇ ਹਾਂ ਕਿ ਕੋਈ ਰੱਬ ਨੂੰ ਮੰਨਣ ਵਾਲਾ, ਗਰੀਬ ਦੀ ਰੱਖਿਆ ਕਰਨ ਵਾਲਾ ਇਹੋ ਜਿਹੇ ਬੰਦਿਆਂ ਤੇ ਐਕਸ਼ਨ ਲਵੇ। ਮੈਂ ਹੁਣ ਬੇਨਤੀ ਕਰੂੰਗਾ, ਕੀ ਨਾਮ ਆ ਤੇਰਾ? ਕੀ ਨਾਮ ਆ? ਇੱਧਰ ਆ ਸੀਤਾ।
ਬੋਲ ਤਾਂ ਮਾੜਾ।
ਐ ਬੋਲਦੀ।
ਮੈਂ ਪਿੰਡ ਪੀਰਾਂ ਵਾਲੇ ਤੋਂ ਸੀਤਾ ਮੇਟ ਬੋਲ ਰਹੀ ਹਾਂ। ਕਿੰਨੇ ਦਿਨ ਹੋ ਗਏ ਮੇਰੀ ਡਿਮਾਂਡ ਪਈ ਹੋਈ ਹੈ ਤੇ ਕੋਈ ਸੁਣਾਈ ਨਹੀਂ ਹੁੰਦੀ ਪਈ ਜੀ। ਜਿਨ੍ਹਾਂ ਦੀਆਂ ਡਿਮਾਂਡ, ਮੇਰੀ ਡਿਮਾਂਡ ਪਈ ਨੂੰ ਕਿੰਨੇ ਦਿਨ ਹੋ ਗਏ, ਜਿਨ੍ਹਾਂ ਦੀਆਂ ਡਿਮਾਂਡਾਂ ਨਹੀਂ ਆ ਰਹੀਆਂ, ਉਹਨਾਂ ਦੀ ਵੇਟ ਕੀਤੀ ਜਾਂਦੇ ਨੇ। ਮੈਂ ਇਹ ਗਰਮੀ 'ਚ ਨਿੱਕੇ ਨਿੱਕੇ ਬੱਚੇ ਛੱਡ ਕੇ ਆਈ, ਇੱਥੇ ਕੋਈ ਸੁਣਾਈ ਨਹੀਂ ਹੋ ਰਹੀ। ਇੱਥੇ ਸਟਾਫ ਵਾਲੇ ਵੀ ਜਿਹੜੇ ਡਿਮਾਂਡਾਂ ਨਹੀਂ ਦੇ ਕੇ ਜਾਂਦੇ, ਉਹਨਾਂ ਨੂੰ ਉਡੀਕੀ ਜਾਂਦੇ। ਜਿਹੜੇ ਅਸੀਂ 15-20 ਦਿਨ ਹੋ ਗਏ ਧੱਕੇ ਖਾਂਦੇ ਪਿਆਂ ਨੂੰ, ਸਾਡੀ ਕੋਈ ਸੁਣਾਈ ਨਹੀਂ ਹੋਈ, ਕੋਈ ਸਰਕਾਰ ਨਹੀਂ ਸੁਣਦੀ ਪਈ ਸਾਡੀ ਗੱਲ। ਮੈਡਮਾਂ ਵੀ ਜਿਹੜੇ ਡਿਮਾਂਡਾਂ ਘਰੇ ਪਈਆਂ ਨੇ, ਉਹਨਾਂ ਨੂੰ ਵੇਟ ਕੀਤੀ ਜਾਂਦੇ ਨੇ ਤੇ ਸਾਡੇ 2-2 ਮਹੀਨੇ ਹੋ ਗਏ ਡਿਮਾਂਡਾਂ ਦਿੱਤੀਆਂ ਨੂੰ, ਕੋਈ ਸੁਣਾਈ ਨਹੀਂ ਹੋ ਰਹੀ।
ਲਗਭਗ ਜਦੋਂ ਤੋਂ ਲੈ ਕੇ ਤੂੰ ਮੇਟ ਬਣੀ ਆ, ਇੱਕ ਮਿੰਟ ਸਿੱਧਾ, ਇੱਕ ਮਿੰਟ, ਜਦੋਂ ਤੋਂ ਮੇਟ ਬਣੀ ਉਦੋਂ ਤੋਂ ਲੈ ਕੇ ਕਿੰਨੇ ਮਸਟੋਲ ਟੋਟਲ ਨਿਕਲੇ ਹੋਏ? ਕੋਈ ਲਗਭਗ ਗਿਣਤੀ 11, 12, 10?
2, 4, 6।
6 ਨੂੰ ਚੇਤਾ ਨਹੀਂ। ਪਰ ਅੰਜੂ, ਐ ਨੂੰ ਧਿਆਨ ਗੱਲ ਕਰੀ, ਇਹ ਤੇਰੇ ਥਰੂ ਆਈ ਆ, ਪਰ ਬੱਗਾ ਸਿੰਘ ਦੇ ਇੱਕ ਨੇਮ ਆ, ਜਿਹੜੇ ਬੰਦੇ ਨੇ ਧੋਖਾ ਕੀਤਾ, ਗੱਦਾਰੀ ਕੀਤੀ ਆ, ਵਿਸ਼ਵਾਸਘਾਤ ਕੀਤਾ ਮੇਰੇ ਨਾਲ, ਹੈ ਨਾ, ਉਸ ਬੰਦੇ ਨੂੰ ਇੱਕ ਵਾਰੀ ਕੱਢ ਦਈਏ ਤੇ ਦੁਬਾਰਾ ਲੈਣ ਦਾ ਫਾਇਦਾ ਨਹੀਂ। ਹੁਣ ਤੇਰੀ ਜ਼ਿੰਮੇਵਾਰੀ ਆ, ਇਹਦਾ ਕੰਮ ਵੀ ਨਿਕਲੂਗਾ ਤੇ ਇਹਦਾ ਜਿਹੜਾ ਅੱਗੇ ਮੀਟਿੰਗ 'ਚ ਆਣਾ ਨਹੀਂ ਤੇ ਆਪਾਂ ਇੱਕ ਦੂਜੇ ਨਾਲ ਲੜਾਈ ਲੜਾਂਗੇ। ਅੱਜ ਮੈਂ ਬੇਨਤੀ ਕਰੂੰਗਾ, ਸਾਡੇ ਪਿੱਛੇ ਸਰਦਾਰ ਕੁਲਦੀਪ ਸਿੰਘ ਬਾਈ ਭੱਠਾ ਮਜ਼ਦੂਰ ਯੂਨੀਅਨ ਦਾ ਆਗੂ ਆ ਸਾਡਾ, ਜ਼ਿਲ੍ਹਾ ਵਾਈਸ ਪ੍ਰਧਾਨਗੀ 'ਚ ਆ, ਲੇਕਿਨ ਅੱਜ ਇਹਨਾਂ ਦਾ ਪਰਿਵਾਰ ਪੀਰਾਂ ਵਾਲੇ ਤੋਂ ਮੇਟ ਸਾਡੇ ਬਣੇ ਹੋਏ ਆ। ਅੱਜ ਪਹਿਲੀ ਵਾਰ ਹੈਲਪ ਕਰ ਦਿਓ ਜੀ, ਉਸ ਤੋਂ ਬਾਅਦ ਖੁਦ ਆਪ ਬੋਲਣਗੇ ਇਹਨਾਂ ਨੂੰ ਵੇਖ ਕੇ। ਹਾਂਜੀ।
ਮੇਰੇ ਵੱਲੋਂ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਕੁਲਦੀਪ ਹੈ ਜੀ, ਪਿੰਡ ਪੀਰਾਂ ਵਾਲੇ ਤੋਂ। ਮੈਂ ਭੱਠਾ ਮਜ਼ਦੂਰ ਯੂਨੀਅਨ ਦਾ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਤੇ ਮੈਂ ਬੱਗਾ ਜੀ ਦਾ ਬਹੁਤ ਧੰਨਵਾਦ ਕਰਦਾ ਸੀ ਕਿ ਸਾਰੇ ਹੀ ਮਜ਼ਦੂਰਾਂ ਨੂੰ ਨਾਲ ਲੈ ਕੇ ਤੇ ਉਹਨਾਂ ਦੀ ਜਿਹੜੀਆਂ ਮੰਗਾਂ ਨੇ ਨਾਲ ਲੈ ਕੇ ਮੰਗਾਂ ਨੂੰ ਮਨਜ਼ੂਰ ਕਰਵਾਉਂਦੇ ਨੇ। ਮੈਂ ਸਾਰਿਆਂ ਦਾ ਧੰਨਵਾਦ ਵੀਰਾਂ ਦਾ ਕਰਦਾ ਜੋ ਉਸ ਦੇ ਨਾਲ ਵੀ ਜੁੜੇ ਹੋਏ ਨੇ। ਤੇ ਮੈਂ ਆਖਾਂ ਸਾਰਿਆਂ ਨੂੰ ਇਕੱਠੇ ਹੋ ਕੇ, ਇਕਜੁੱਟ ਹੋ ਕੇ ਇਹ ਪ੍ਰਸ਼ਾਸਨ ਜੋ ਆਪਣੀ ਹਕੂਮਤ ਤੇ ਜਗਾ ਰਿਹਾ ਹੈ, ਜੋ ਵੱਖ-ਵੱਖ ਡਿਮਾਂਡਾਂ ਦੇ ਰਹੇ ਹਨ ਸਾਰੇ, ਤੇ ਉਸ ਦਾ ਕੰਮ ਨਹੀਂ ਕੱਢਿਆ ਜਾ ਰਿਹਾ। ਰਾਜਨੀਤਿਕ ਲੋਕ ਨੇ ਜਿਹੜੇ ਉਹ ਆਪਣਾ ਦਬਾਅ ਬਣਾ ਰੱਖੇ ਨੇ ਇਹਨਾਂ ਪ੍ਰਸ਼ਾਸਨ ਤੇ। ਤੇ ਮੈਂ ਇਹਨਾਂ ਨੂੰ ਇੱਕ ਚੇਤਾਵਨੀ ਦੇਣਾ ਕਿ ਸਾਡਾ ਕੰਮ ਜਿਹੜਾ, ਉਹ ਡਿਮਾਂਡਾਂ ਜਿਹੜੀਆਂ ਦਿੱਤੀਆਂ, ਉਸ ਕੰਮ ਦਾ ਕੱਢਿਆ ਜਾਏ। ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਆਓ ਜੀ ਕੁਲਦੀਪ ਸਿੰਘ ਜੀ, ਗੱਲ ਇਹ ਆ ਕਿ ਤੁਸੀਂ ਕਾਫੀ ਲੰਮੇ ਸਮੇਂ ਤੋਂ ਲੜਦੇ ਆਏ ਹੋ ਸਰਕਾਰ ਦੇ ਨਾਲ, ਹੱਕਾਂ ਪ੍ਰਤੀ ਪਬਲਿਕ ਦੇ ਹੱਕ ਵਿੱਚ ਮੇਰੇ ਨਾਲ ਖੜੇ ਹੋ। ਤੁਹਾਡਾ ਅੱਜ ਮਾਣ ਆ ਪਾਰਟੀ ਦੇ ਵਿੱਚ, ਮੇਰੇ ਨਾਲ ਤੁਸੀਂ ਨਾਲ ਖੜੇ ਹੋ ਵਫਾਦਾਰੀ ਦੇ ਨਾਲ। ਅੱਜ ਦੀ ਜਿਹੜੀ ਸਭ ਤੋਂ ਵੱਡੀ ਸਹੂਲਤ ਆ, ਦੋ ਹੀ ਬੰਦੇ ਲੈ ਗਏ, ਇੱਕ ਕੁਲਦੀਪ ਸਿੰਘ ਤੇ ਇੱਕ ਰਜਿੰਦਰ ਸਿਆਲ। ਰਜਿੰਦਰ ਸਿਆਲ ਨੂੰ ਉਦੋਂ ਤੁਹਾਡੇ ਸਾਹਮਣੇ ਲੈਪਟਾਪ ਦਿੱਤਾ, ਲੇਕਿਨ 60-65 ਹਜ਼ਾਰ ਦਾ ਲੈਪਟਾਪ ਆ, ਹੈਨਾ? ਤੇ ਇੰਨੀ ਕੁ ਤਾਂ ਮੋਟਰਸਾਈਕਲ ਵੀ ਹੈਗਾ, ਹੈਨਾ? ਕੁਲਦੀਪ ਵੀ ਲੈ ਗਿਆ। ਜਿਹੜੇ ਬੰਦੇ ਕੰਮ ਕਰਦੇ ਆ ਵਫਾਦਾਰੀ ਨਾਲ, ਉਹਨਾਂ ਨੂੰ ਕੁਛ ਨਾ ਕੁਛ ਦੇਣਾ ਪੈਂਦਾ। ਆਓ ਸਾਡੀ ਹੁਣ ਨੰਨੀ ਜਿਹੀ ਬੱਚੀ ਸਰੋਜ ਰਾਣੀ, ਹੁਣ ਤੂੰ ਕਹਿ ਦੇ, ਮੈਂ ਤਾਂ ਨਹੀਂ ਕਹਿਣਾ ਮੁੰਡੇ ਨੂੰ। ਹੁਣ ਮੇਟ ਕੌਣ ਆ?
ਮੇਰੇ ਵੱਲੋਂ ਜੈ ਭੀਮ ਜੈ ਭਾਰਤ।
ਸੁਣਦਾ ਨਹੀਂ ਹੈ, ਉੱਚੀ ਬੋਲ।
ਮੈਂ ਨਾ ਹਾਜੀ ਸੀਲੇ ਤੋਂ ਸਰੋਜ ਮੇਟ ਆ ਤੇ ਅਸੀਂ ਬਹੁਤ ਗੇੜੇ ਮਾਰੇ ਦਫ਼ਤਰ ਦੇ ਵਿੱਚ, ਸਾਨੂੰ ਕੰਮ ਨਹੀਂ ਦਿੰਦੇ। ਜੇ ਆਈਦਾ ਤੇ ਇੱਥੇ ਕੋਈ ਮਿਲਦਾ ਹੀ ਨਹੀਂ। ਅਫਸਰ ਕਹਿਣਗੇ ਅੱਜ ਹੈਗਾ ਨਹੀਂ ਗਾ, ਉੱਥੇ ਗਏ ਨੇ, ਇੱਥੇ ਗਏ ਨੇ, ਕੋਈ ਗਿਆ ਹੋਇਆ ਇੰਨੀ ਇੱਥੇ ਵੀ ਗੇੜੇ ਨੇ, ਲੇਬਰਾਂ ਤੇ ਗਿਆ ਹੋਇਆ, ਲਾਰੇ ਹੀ ਲਾ ਦਿੰਦੇ ਨੇ ਤੇ ਨਾ ਸਾਨੂੰ ਕੰਮ ਦਿੰਦੇ। ਸਾਨੂੰ ਪਹਿਲੇ ਮਹੀਨੇ ਦੀ ਡਿਮਾਂਡ ਮੇਰੀ ਜਮ੍ਹਾਂ ਸੀ, ਸੱਤਵਾਂ ਚੜ੍ਹ ਪਿਆ, ਮੈਨੂੰ ਹਾਲੇ ਤੱਕ ਕੰਮ ਨਹੀਂ। ਤੇ ਅੱਜ ਸਾਡੇ ਪ੍ਰਧਾਨ ਨੇ ਡਿਮਾਂਡ ਜਮ੍ਹਾਂ ਕਰਾਈ ਤੇ ਅੱਜ ਕੰਮ ਸਾਡਾ ਨਿਕਲ ਗਿਆ।
ਮੈਂ ਦੱਸਣਾ ਚਾਹੂੰਗਾ ਕਿ ਲਗਾਤਾਰ 2 ਦਿਨ ਤੁਹਾਡੀ ਮਨਰੇਗਾ ਵਾਸਤੇ ਦਿੱਲੀ ਗਏ ਆ, ADC ਨੂੰ ਫੋਨ ਵੀ ਆਇਆ, ਲਿਖਤੀ ਚ ਵੀ ਭੇਜਿਆ ਆ। ਜਿਹੜੇ ਸਾਡੇ ਸਮਾਜਿਕ ਨਿਆਂ ਮੰਤਰੀ ਥਾਵਲਾ ਸਾਹਿਬ ਜੀ ਨੇ, ਉਹਨਾਂ ਦੇ ਘਰੇ ਜਿਹੜੇ ਪੀਏ ਕੰਮ ਕਰਦੇ ਨੇ, ਉਹਨਾਂ ਦੇ ਨਾਲ ਪੀਏ ਬਹੁਤ ਨੇ, ਲਗਭਗ 15 ਕੁ 16 ਪੀਏ ਨੇ। ਦੋ ਪੀਏ ਘਰ ਦੇ ਵਿੱਚ ਜਿਹੜੇ ਆਂਦੇ ਆ, ਕੋਠੀ 'ਚ ਕੰਮ ਸੰਭਾਲਦੇ ਨੇ, ਉਹ ਆ। ਤਾਂ ਉਸ ਤੋਂ ਬਾਅਦ ਦਫ਼ਤਰ ਦੇ ਵਿੱਚ ਪੀਏ ਉਹ ਵੱਖਰੇ ਆ, ਨਾਲ ਜਿਹੜੇ ਜਾਂਦੇ ਨੇ ਉਹ ਵੱਖਰੇ ਆ। ਤਾਂ ਜ਼ਿਆਦਾ ਦੇਰ ਗੱਲ ਨਹੀਂ ਹੋਈ, 2 ਦਿਨ ਸਾਡੀ ਲਗਭਗ ਅੱਧਾ ਅੱਧਾ ਪੌਣਾ ਪੌਣਾ ਘੰਟਾ ਛਾਬੜਾ ਸਾਹਿਬ ਜਦੋਂ ਫ੍ਰੀ ਹੁੰਦੇ ਸੀ ਅਸੀਂ ਗੱਲ ਕਰਦੇ ਸੀਗੇ। ਤੁਹਾਡੇ ਸੰਬੰਧ ਵਿੱਚ ਅਸੀਂ ਉੱਥੋਂ ਤੱਕ ਹੋ ਕੇ ਆਏ ਹਾਂ, ਤਾਂ ਉਸ ਦੇ ਸੰਬੰਧ 'ਚ ADC ਨੇ ਆਪਾਂ ਨੂੰ ਕਿਹਾ ਵੀ ਆ ਕਿ ਮਿਲੋ, ਔਰ ਮਿਲੇ ਵੀ ਆ। ਉਹ ਕਹਿੰਦੇ ਕਿ ਕੱਲ੍ਹ ਦੀ ਤਿਆਰੀ ਆ, ਗਵਰਨਰ ਆ ਰਿਹਾ ਬਾਰਡਰ ਤੇ, ਤਾਂ ਤੁਸੀਂ ਲਗਭਗ ਫ੍ਰੀ ਟਾਈਮ ਆਇਓ ਜੀ। ਮੈਂ ਇੱਥੋਂ ਜਾ ਕੇ ਉਹਨਾਂ ਨਾਲ ਹੀ ਗੱਲਬਾਤ ਕਰਨੀ ਆ। ਤਾਂ ਵੇਖੋ, ਬੜੇ ਦੁੱਖ ਦੀ ਗੱਲ ਆ ਕਿ ਜਿਹੜੀ ਸਾਡੀ ਸਰਕਾਰ ਆਮ ਆਦਮੀ ਪਾਰਟੀ, ਅੱਜ ਤੋਂ 15 ਕੁ ਸਾਲ ਪਹਿਲਾਂ ਅਸੀਂ ਕੇਜਰੀਵਾਲ ਨੂੰ ਸੋਸ਼ਲ ਮੀਡੀਆ ਤੇ ਦੇਖਦੇ ਸੀ, ਆਪ ਕੀ ਸਰਕਾਰ ਹੈ, ਆਪ ਕੀ ਸਰਕਾਰ ਹੈ। ਅਸੀਂ ਸਮਝਿਆ ਵੀ ਹੈ ਸਾਡੀ ਬਿਲਕੁਲ ਸਰਕਾਰ ਆ, ਆਪ ਆਮ ਆਦਮੀ ਪਾਰਟੀ ਡਰਾਮਾਬਾਜ਼ੀ ਕਰਕੇ ਤਾਂ ਉਹਨਾਂ ਨੇ ਸਾਡੇ ਦਿਲ ਵਿੱਚ ਵੜ ਗਿਆ। ਤਾਂ ਨਾਲ ਇੱਕ ਗੱਲ ਹੋਰ ਸੀ ਕਿ ਆਪ ਜੇ ਸਰਕਾਰ ਬਣਾ ਦੋਗੇ ਤਾਂ ਨਾ ਮੈਂ ਗਨਮੈਨ ਰੱਖੂੰਗਾ, ਨਾ ਮੈਂ ਗਾੜੀ ਰੱਖੂੰਗਾ, ਜੇ ਕਹਾਂ ਧਰਨਾ ਲੱਗਾ ਹੋਇਆ ਆਪਕੇ ਪਾਸ ਬੈਠੂੰਗਾ। ਉਸਕੇ ਭਰੋਸੇ ਤੇ ਹਮ ਲੋਕਾਂ ਨੇ ਉਹਨੂੰ ਵੋਟ ਪਾਤੀ, ਲੇਕਿਨ ਉਹਦਾ ਗੁਰੂ ਭਗਵੰਤ ਮਾਨ ਮੁੱਖ ਮੰਤਰੀ ਅਸੀਂ ਬਣਾ ਦਿੱਤਾ ਵੋਟਾਂ ਪਾ ਕੇ, ਕਿਉਂਕਿ ਉਹਨਾਂ ਨੇ ਸਾਨੂੰ ਨਾਮ ਦਿੱਤਾ ਸੀ ਆਪ ਆਮ ਆਦਮੀ ਸਰਕਾਰ। ਹੋ ਸਕਦਾ ਕਿ ਮੁੱਖ ਮੰਤਰੀ ਸਾਡੇ ਹੱਕ 'ਚ ਉੱਥੇ ਬੋਲਦਾ ਹੋਵੇ ਪ੍ਰੈਸ ਵਾਲਿਆਂ 'ਚ, ਪ੍ਰੈਸ ਵਾਲੇ ਜਿਹੜੇ ਖਰੀਦੇ ਹੁੰਦੇ ਆ ਉਹ ਤਾਂ ਜੋ ਗੱਲ ਉਹਨਾਂ ਨੇ ਕਰਨੀ ਉਹ ਵਧਾ ਚੜ੍ਹਾ ਕੇ ਇੱਕ ਵਾਰੀ ਬਹੁਤ ਵੱਡਾ ਬੰਬ ਬਣਾ ਦਿੰਦੇ ਆ, ਲੇਕਿਨ ਗਰੀਬਾਂ ਦੇ ਹੱਕ ਵਿੱਚ ਅਜੇ ਤੱਕ ਕੁਛ ਨਹੀਂ ਕੀਤਾ, ਗਰੀਬਾਂ ਦੇ ਹੱਕ ਵਿੱਚ ਕੁਛ ਨਹੀਂ ਕੀਤਾ। ਇੱਕ ਦਿਨ ਸਾਡੀ ਮੀਟਿੰਗ ਹੋਈ ਜਿਹਦੇ ਵਿੱਚ ਦੋ ਕਿਸਾਨ ਯੂਨੀਅਨ ਦੇ ਆਗੂ, ਉਹ ਕਹਿੰਦੇ ਜੀ ਭਗਵੰਤ ਮਾਨ ਨੇ ਤਾਂ ਬਹਿੰਦਿਆਂ ਨਾਲ ਹੀ ਬਹੁਤ ਕੁਛ ਕਰਤਾ। ਮੈਂ ਕਿਹਾ ਜੀ ਸਾਡਾ ਕੀ ਕੀਤਾ ਦੱਸੋ? ਤੁਹਾਨੂੰ ਨਹਿਰਾਂ ਦਿਸਦੀਆਂ ਨੇ ਜਿਹੜੀਆਂ ਅਰਬਾਂ ਖਰਬਾਂ ਰੁਪਈਆਂ ਦੀਆਂ ਦੇਤੀਆਂ, ਉਹ ਤਾਂ ਪਾਣੀ ਦਾ ਨਿਕਾਸ ਤੁਹਾਡਾ ਹੋਣਾ ਨਾ, ਪਰ ਸਾਡਾ ਕੀ ਦਿੱਤਾ? ਕਹਿੰਦੇ ਜੀ ਉਹੋ ਹੀ ਇੱਕ ਕਿਸਾਨ ਬੋਲਿਆ ਕਿ ਕਹਿੰਦਾ ਜੀ ਹੁਣ ਤਾਂ ਉਹਦੀ ਸਰਕਾਰ ਆਈ ਹੈ, ਸਰਕਾਰ ਕਾ ਪੈਸਾ ਕਿੱਥੋਂ ਆਊ? ਤੇ ਮੈਂ ਕਿਹਾ ਜੀ ਜਿਹੜਾ ਕਰੋੜਾਂ ਰੁਪਈਆਂ ਦੀਆਂ ਨਹਿਰਾਂ ਨਵੀਆਂ ਬਣ ਰਹੀਆਂ ਉਹ ਕਿੱਥੋਂ ਆਏ ਪੈਸੇ ਬਈ? ਪਰ ਉਹਦਾ ਹੈ ਜਿਹੜਾ ਤੁਹਾਨੂੰ ਮਾਫ ਹੋ ਗਿਆ ਵੱਖਰਾ, ਉਹ ਕਹਿੰਦੇ ਆ ਨਹੀਂ।
ਜਿਹੜਾ ਮਾਫ ਹੋ ਗਿਆ ਤੁਹਾਨੂੰ ਵੱਖਰਾ, ਉਹ ਕਿੱਥੋਂ ਆ ਜਾਣਾ ਮਾਫ?
ਪਰ ਗੱਲ ਇਹ ਆ ਕਿ ਗਰੀਬ ਜਿਹੜਾ ਹੈਗਾ ਉਹ ਇਕੱਠਾ ਹੋ ਕੇ ਆਵਾਜ਼ ਨਹੀਂ ਉਠਾਉਂਦਾ, ਕਿਸਾਨ ਇਕੱਠੇ ਹੋ ਕੇ ਆਵਾਜ਼ ਉਠਾ ਰਹੇ ਨੇ, ਕਿਸਾਨ ਇਕੱਠੇ ਹੋ ਕੇ ਆਵਾਜ਼ ਉਠਾ ਰਹੇ ਨੇ। ਉਸ ਦੀ ਇਕੱਠ ਦੀ ਤਾਕਤ ਦੇ ਨਾਲ ਸਰਕਾਰ ਨੂੰ ਝੁਕਣਾ ਪੈਂਦਾ, ਜੋ ਕਿ ਸਰਕਾਰ ਮੰਗੇ ਤੇ ਉਹ ਕਰਨਾ ਪੈਂਦਾ। ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਦੇ ਜਿਹੜੇ ਕਰਿੰਦੇ ਆ ਉਹ ਲਗਾਤਾਰ ਦਫ਼ਤਰਾਂ ਦੇ ਵਿੱਚ ਬੈਠੇ ਆ, ਮੁਲਾਜ਼ਮਾਂ ਨੂੰ ਕਹਿੰਦੇ ਆ ਸਾਡੀ ਸਰਕਾਰ ਆ, ਅਸੀਂ ਜੋ ਕਹੀਏ। ਮੈਂ ਫਿਰ ਇੱਕ ਗੱਲ ਦੱਸਦਾ ਕਿ ਜਿਹੜੇ ਕਰਿੰਦੇ ਗੱਲ ਕਹਿੰਦੇ ਆ, ਪ੍ਰਸ਼ਾਸਨ ਨੂੰ ਕਹਿੰਦੇ ਜੇ ਪਬਲਿਕ ਨੂੰ ਕਹਿੰਦੇ ਆ, ਉਹਨਾਂ ਨੂੰ ਪੁੱਛੀਏ ਜੇ ਤੁਹਾਡੀ ਸਰਕਾਰ ਆ, ਤੁਸੀਂ ਇੱਕ ਹਵੇਲੀ 'ਚ ਬਹਿ ਕੇ ਤੁਹਾਡੇ ਮਾਂ ਪਿਓ ਨੇ ਸਰਕਾਰ ਬਣਾਈ ਆ, ਪੰਜਾਬ ਸਰਕਾਰ ਬਣ ਗਈ, ਪਰ ਸੈਂਟਰ ਸਰਕਾਰ MP ਕਿਉਂ ਨਹੀਂ ਬਣਾ ਸਕੇ ਜੀ? ਉਹ ਵੀ ਆਪਦੇ ਮਾਂ ਪਿਓ ਨੂੰ ਕਹੋ ਘਰੇ ਬਣਾ ਲਓ, ਉਹ ਵੀ ਸਰਕਾਰ ਬਣਾ ਲਓ ਨਾ। ਪਰ ਇਹ ਪਬਲਿਕ ਦੀ ਸਰਕਾਰ ਸੀ, ਪਬਲਿਕ ਦਾ ਜਿਹੜਾ ਅਧਿਕਾਰ ਆ ਉਹਨੂੰ ਨੱਪਣ ਦੀ ਜਿਵੇਂ ਜਿਵੇਂ ਤੁਸੀਂ ਕੋਸ਼ਿਸ਼ ਕਰੋਗੇ, ਉਵੇਂ ਉਵੇਂ ਪਬਲਿਕ ਭੜਕੇਗੀ। ਅਤੇ ਨਾਲ ਆਉਣ ਵਾਲੇ ਸਮੇਂ ਦੇ ਵਿੱਚੋਂ ਤੁਸੀਂ ਤਾਂ ਵੋਟ ਮੰਗਦੇ ਹੋ, ਤੁਹਾਨੂੰ ਲੋਕਾਂ ਨੇ ਪਿੰਡ 'ਚ ਨਹੀਂ ਵੜਨ ਦੇਣਾ, ਤੁਹਾਨੂੰ ਲੋਕਾਂ ਨੇ ਪਿੰਡ 'ਚ ਨਹੀਂ ਵੜਨ ਦੇਣਾ। ਇਹ ਗੱਲ ਤੁਹਾਨੂੰ ਆਪਣੇ ਆਪ ਸਿੱਖ ਕੇ ਕਹਿਣੀ ਪਏਗੀ, ਕਿਉਂਕਿ ਤੁਸੀਂ ਮਨਰੇਗਾ ਦੇ ਮਾਲਕ ਹੋ। ਮਾਲਕ ਦੀ ਮਰਜ਼ੀ ਆ ਕਦੋਂ ਕੰਮ ਲੈਣਾ, ਕਿੱਥੇ ਕੰਮ ਲੈਣਾ ਔਰ ਕਿੰਨਾ ਕੰਮ ਲੈਣਾ। ਲੇਕਿਨ ਮਾਲਕ ਜਿਹੜਾ ਹੈਗਾ ਹੈ, ਉਹ ਮਾਲਕ ਜਿਹੜਾ ਦਿਨੋਂ ਦਿਨ ਖੱਜਲ ਖਰਾਬ ਹੋ ਰਿਹਾ, ਦਫ਼ਤਰਾਂ 'ਚ ਗੇੜੇ ਮਾਰਦਾ ਪਿਆ। ਮੁਲਾਜ਼ਮ ਜਿਹੜੇ ਰੱਖੇ ਹੋਏ ਆ ਮਨਰੇਗਾ ਮਜ਼ਦੂਰਾਂ ਦੇ, ਉਹਨਾਂ ਨੂੰ ਕੰਮ ਦੇਣਾ, ਮਨਰੇਗਾ ਮਜ਼ਦੂਰਾਂ ਦੇ ਕੰਮ ਦੇ ਪੈਸੇ ਲੈ ਕੇ ਦੇਣੇ। ਉਹ ਜਿਹੜੀਆਂ ਤਨਖਾਹਾਂ ਲੈਂਦੇ ਆ, ਪਬਲਿਕ ਦੀ ਤਨਖਾਹ ਪੈਸੇ ਤੋਂ ਤਨਖਾਹ ਲੈਂਦੇ ਨੇ। ਉਹ ਜਿਹੜੇ ਹੰਕਾਰੇ ਹੋਏ ਨੇ, ਉਹ ਕਹਿ ਰਹੇ ਆ ਕਿ ਅਸੀਂ ਜਦੋਂ ਸਾਡਾ ਦਿਲ ਕੀਤਾ ਕੰਮ ਕਰਾਂਗੇ। ਲੋਕਤੰਤਰ ਦੀਆਂ ਧੱਜੀਆਂ ਉਡਾ ਰਹੇ ਆ। ਜਿਹੜੀ ਮਨਰੇਗਾ ਪਾਲਿਸੀ ਆ ਉਹਨੂੰ ਲਾਗੂ ਨਹੀਂ ਕਰ ਰਹੇ, ਉਹ ਪਾਲਿਸੀ ਤੋਂ 90% ਬਾਹਰ ਕੰਮ ਕਰ ਰਹੇ ਨੇ। ਇਸ ਦੇ ਸੰਬੰਧ 'ਚ ਸਾਨੂੰ ਇਕੱਠੇ ਹੋ ਕੇ ਆਪਣੀ ਲੜਾਈ ਲੜਨੀ ਪੈਣੀ ਆ। ਜਿੰਨਾ ਚਿਰ ਆਪਾਂ ਲੜਾਈ ਲੜਾਂਗੇ ਨਹੀਂ, ਓਨਾ ਚਿਰ ਸਾਡੇ ਹੱਕ ਜਿਹੜੇ ਹੈਗੇ ਆ ਨਹੀਂ ਮਿਲਣਗੇ। ਤੁਹਾਡੀ ਕੱਲੀ ਨਰੇਗਾ 'ਚ ਲੁੱਟ ਨਹੀਂ ਹੋ ਰਹੀ। ਇਸੇ ਤਰ੍ਹਾਂ ਹੀ ਰਾਸ਼ਨ ਅੱਗੇ 7 ਕਿਲੋ ਇੱਕ ਜੀ ਦੇ ਮਿਲਦੇ ਸੀਗੇ, ਐਤਕੀ ਮੈਨੂੰ ਲੱਗਦਾ 5 ਕਿਲੋ ਦੀ ਜਿਹੜੀ ਹੈ ਉਹਦੇ 'ਚੋਂ ਵੀ ਉਹਨਾਂ ਨੇ ਕਟੌਤੀ ਲਾਤੀ। ਕਟੌਤੀ ਲਾਤੀ ਹੈ ਨਾ? ਕਿੰਨਾ ਕਿੰਨਾ ਮਿਲਿਆ?
5-5।
5-5 ਕਿਲੋ। ਕਿੰਨੇ ਜੀ ਜੇ ਤੁਸੀਂ?
ਚਾਰ।
ਚਾਰਾਂ ਜੀਆਂ ਦੇ 20 ਬਣਨੇ ਸੀ, ਪਰ 20 ਨਹੀਂ ਦਿੱਤੇ ਹੋਣਗੇ। ਕਿੰਨੇ ਦਿੱਤੇ? 16 ਕਿ 15?
ਘੱਟ ਦਿੰਦੇ।
ਥੋੜੀ ਦਿੰਦੇ, ਕਿਲੋ ਕਿਲੋ ਘਟਾ ਦਿੰਦੇ।
ਘਟਾ ਦਿੰਦੇ ਹੈ ਨਾ। ਤਾਂ ਵੇਖੋ ਕਟੌਤੀ ਹੋ ਰਹੀ ਆ, ਰਾਸ਼ਨ 'ਚ ਵੱਖਰੀ ਹੋ ਰਹੀ ਆ, ਸ਼ਗਨ ਸਕੀਮਾਂ 'ਚ ਡਿਲੇ ਪੈ ਗਈ ਆ, ਉਹਨਾਂ ਦੇ ਜਿਹੜੇ ਕਾਗਜ਼ ਰੱਦ ਕੀਤੇ ਗਏ ਆ, ਮਰਲੇ ਮਕਾਨ ਮਿਲੇ ਆ ਉਹ ਰੋਕ ਲਿੱਤੇ ਗਏ ਆ, ਤੁਹਾਡੇ ਸਕਾਲਰਸ਼ਿਪ ਵਜ਼ੀਫੇ ਨਹੀਂ ਮਿਲ ਰਹੇ, ਸ਼ਗਨ ਸਕੀਮਾਂ ਪੈਨਸ਼ਨਾਂ ਨਹੀਂ ਮਿਲ ਰਹੀਆਂ। ਪੈਨਸ਼ਨ ਹਰਿਆਣੇ 'ਚ 3000 ਆ, ਪੰਜਾਬ ਸਰਕਾਰ ਜਿਹੜੀ ਆ ਉਹ 1500 ਦੇ ਰਹੀ ਆ। ਕਿੰਨਾ ਫਰਕ ਆ। ਸਾਡੀ ਭੁੱਖੀ ਸਰਕਾਰ ਆ ਪੰਜਾਬ ਸਰਕਾਰ, ਉਹਦੇ ਲਈ ਸਾਨੂੰ ਇਕੱਠੇ ਹੋ ਕੇ ਲੜਾਈ ਲੜਨ ਦੀ ਲੋੜ ਆ, ਜ਼ਿੰਮੇਵਾਰ ਬਣਨ ਦੀ ਲੋੜ ਆ। ਤਾਂ ਆਓ ਆਪਾਂ ਆਪਣੀ ਸਮਝ ਬਣਾ ਕੇ ਇੱਕ ਮਤ, ਇੱਕ ਜੁੱਟ, ਇੱਕ ਵਿਚਾਰਧਾਰਾ ਨਾਲ ਇਕੱਠੇ ਹੋਈਏ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।